ਇਹ
200 ਰੁਪਏ ਦਾ ਸੂਟ ਆ, 5 ਮੀਟਰ ਫਰਾਕ ਵਗੈਰਾ।
ਅੱਛਾ।
ਫਰਾਕਾਂ ਸੂਟ, ਫਰਾਕ ਫਰੂਕ ਬਣਦੇ ਨੇ, ਫੈਂਸੀ ਸੂਟ ਬਣਦੇ ਨੇ ਇਹਦੇ।
ਲਓ ਵੀ, ਇਹ ਕਾਟਨ ਦੇ, ਪਿਓਰ ਪੱਕੇ ਰੰਗ ਵਾਲੀ ਕੈਮਰਿਕ ਕਾਟਨ,
ਕਾਟਨ ਦਾ, ਪਿਓਰ ਕਾਟਨ, ਕੈਮਰਿਕ cotton ਹੈ, ਵਧੀਆ ਪੱਕੇ ਰੰਗਾਂ ਦਾ ਦੇਖੋ। ਡਿਜ਼ਾਈਨ ਕਲਰ ਮਿਲ ਜਾਣਗੇ ਔਰ ਪਲੇਨ ਸਲਵਾਰ ਹੋਊਗੀ ਨਾਲ।
ਦੋਨੋਂ ਪਾਸੇ ਪ੍ਰਿੰਟ ਆਣਾ ਇਹ।
ਹਾਂਜੀ, ਕਮੀਜ਼ ਪ੍ਰਿੰਟ ਹੈ, ਪਲੇਨ ਸਲਵਾਰ, ਸੈਮੀ ਪਿਓਰ ਦਾ ਦੁਪੱਟਾ।
ਠੀਕ ਹੈ। ਸੈਮੀ ਪਿਓਰ ਦਾ ਦੁਪੱਟਾ।
ਆਹ ਕਲਰ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹੋਏ ਹਾਂ ਸ਼ਹਿਰ ਮਲੇਰਕੋਟਲੇ ਤੇ ਇੱਥੇ ਬਹੁਤ ਵੱਡੀ ਕੱਪੜਿਆਂ ਦੀ ਸੇਲ ਲੱਗੀ ਹੈ, ਜਿੱਥੇ ਤੁਹਾਨੂੰ ਲੇਡੀ ਸੂਟ ਬਹੁਤ ਹੀ ਸਸਤੇ ਮਿਲਣਗੇ ਤੇ ਤੁਹਾਨੂੰ ਸਾਰੀ ਆਪਾਂ ਕਲੈਕਸ਼ਨ ਦਿਖਾਵਾਂਗੇ। ਬਾਕੀ ਜੇ ਤੁਸੀਂ ਇਹ ਸੂਟ ਆਨਲਾਈਨ ਮੰਗਾਉਣੇ ਆ ਤਾਂ ਸਕਰੀਨ ਦੇ ਉੱਪਰ ਨੰਬਰ ਚੱਲਦਾ, ਤੁਸੀਂ ਉਹ 'ਤੇ ਸਾਨੂੰ ਮੈਸੇਜ ਕਰ ਸਕਦੇ ਹੋ WhatsApp 'ਤੇ, ਜਾਂ ਤੁਸੀਂ ਸਾਨੂੰ Instagram ਦੇ ਉੱਪਰ ਵੀ ਮੈਸੇਜ ਕਰ ਸਕਦੇ ਹੋ। ਕੋਈ ਵੀ ਤੁਹਾਨੂੰ ਸੂਟ ਸਿਲੈਕਟ ਆਉਂਦਾ, ਉਹ ਤੁਸੀਂ ਸਕਰੀਨਸ਼ਾਟ ਭੇਜ ਕੇ ਸਾਨੂੰ WhatsApp 'ਤੇ ਭੇਜੋ ਤੇ ਤੁਹਾਨੂੰ ਆਨਲਾਈਨ ਤੁਹਾਡੇ ਘਰੇ ਭੇਜਾਂਗੇ। ਤੇ ਅੱਜ ਦੀ ਵੀਡੀਓ ਨੂੰ ਆਪਾਂ ਸਟਾਰਟ ਕਰਦੇ ਹਾਂ ਤੇ ਤੁਹਾਨੂੰ ਸਾਰੀ ਅੱਜ ਆਪਾਂ ਇਹ ਸੇਲ ਦਿਖਾਵਾਂਗੇ ਸ਼ਹਿਰ ਮਲੇਰਕੋਟਲੇ ਦੀ, ਜਿਹੜੀ ਬਹੁਤ ਵੱਡੀ ਸੇਲ ਹੁੰਦੀ ਆ। ਲਓ ਵੀ, ਅੱਜ ਤੁਹਾਨੂੰ ਦਿਖਾਉਣੇ ਆ ਸ਼ਹਿਰ ਮਲੇਰਕੋਟਲੇ ਦਾ ਸਸਤਾ ਕੱਪੜਾ,
ਆਹ ਦੇਖੋ, ਕਰੇਬ, ਬਟਰ ਕਰੇਬ ਦਾ ਕੱਪੜਾ ਜੀ। ਆਹ ਲਓ, 200 ਰੁਪਏ ਦਾ ਸੂਟ ਆ, 5 ਮੀਟਰ ਫਰਾਕ ਵਗੈਰਾ, ਫਰਾਕਾਂ ਸੂਟ, ਫਰਾਕ ਫਰੂਕ ਬਣਦੇ ਨੇ, ਫੈਂਸੀ ਸੂਟ ਬਣਦੇ ਨੇ ਇਹਦੇ।
ਬਟਰ ਕਰੇਬ ਦਾ ਕੱਪੜਾ ਇਹ। ਅੱਛਾ, ਠੀਕ ਆ।
ਔਰ ਕਲਰ ਪੱਕੇ, ਕੱਪੜਾ ਖਰਾਬ ਨਹੀਂ ਹੁੰਦਾ ਇਹਦਾ।
ਲਓ ਵੀ, ਕਲਰ ਪੱਕੇ, ਕੱਪੜਾ ਖਰਾਬ ਨਹੀਂ ਹੋਊਗਾ, ਕਰੇਬ ਦਾ ਕੱਪੜਾ।
ਕਰੇਬ ਦਾ ਕੱਪੜਾ ਹੈ। ਇਹਦੇ ਵਿੱਚ ਕਲਰ ਮਿਲ ਜਾਣਗੇ, ਆਹ ਰੰਗ ਡਿਜ਼ਾਈਨ ਨੇ ਸਾਰੇ। ਇਹਦੇ ਵਿੱਚ ਕਲਰ ਬਦਲ ਕੇ ਚੇਂਜ ਹੋ ਕੇ ਆਉਂਦੇ ਰਹਿੰਦੇ ਨੇ ਆਪਣੇ ਕੋਲ।
ਆ ਪਏ ਨੇ। ਠੀਕ ਆ।
ਉਸ ਤੋਂ ਅੱਗੇ ਆ ਗਿਆ ਬਾਈ 250 ਰੁਪਏ ਕਾਟਨ ਦਾ, ਆਲ ਓਵਰ ਸੂਟ ਕਾਟਨ ਦਾ, 5 ਮੀਟਰ ਕੱਪੜਾ ਪੂਰਾ।
250 ਰੁਪਏ ਕਾਟਨ ਦਾ। ਲਓ ਵੀ, ਇਹ ਕਾਟਨ ਦਾ ਹੈ, 5 ਮੀਟਰ ਕੱਪੜਾ ਪੂਰਾ ਹੋਊਗਾ ਨਾ?
ਆਹ ਲਓ, ਕਾਟਨ ਦਾ 5 ਮੀਟਰ ਕੱਪੜਾ। ਆਹ ਕਲਰ ਪਏ ਨੇ ਇਹਦੇ ਵਿੱਚ, ਆ ਕੱਪੜਾ ਪੂਰਾ 5 ਮੀਟਰ।
ਕੱਪੜਾ ਪੂਰਾ 5 ਮੀਟਰ ਹੋਊਗਾ।
ਔਰ ਆਪ ਆ ਵੀ ਪਏ ਨੇ 250 250 ਰੁਪਏ, ਇਹ ਸਾਰੇ ਕਾਟਨ ਦੇ ਨੇ।
ਠੀਕ ਆ।
ਉਸ ਤੋਂ ਅੱਗੇ ਬਾਈ ਜੀ ਆ ਗਏ ਦੁਪੱਟਾ ਸੂਟ 350 ਰੁਪਏ,
ਦੁਪੱਟਾ ਸੂਟ 350 ਰੁਪਏ।
ਕਾਟਨ ਦਾ ਕੱਪੜਾ, ਪਿਓਰ ਕਾਟਨ ਜੌਪੁਰੀ ਕਾਟਨ, ਨਾਲ ਕਾਟਨ ਦਾ ਦੁਪੱਟਾ ਹੋਊਗਾ ਜੀ।
ਲਓ ਵੀ, ਲਓ ਵੀ, ਨਾਲ ਕਾਟਨ ਦਾ ਦੁਪੱਟਾ।
350 ਰੁਪਏ, 5 ਮੀਟਰ ਕੱਪੜਾ ਪੂਰਾ ਹੋਊਗਾ।
ਠੀਕ ਆ ਜੀ।
ਡਿਜ਼ਾਈਨ, ਰੰਗ ਡਿਜ਼ਾਈਨ ਅਲੱਗ-ਅਲੱਗ ਆਉਣਗੇ ਜੀ ਆਪਣੇ ਕੋਲ। ਆ ਦੇਖੋ ਜਿਵੇਂ ਆਹ ਵੈਰਾਈਟੀ ਇਹ ਵੀ 350 ਰੁਪਏ।
ਇਹ ਵੀ 350।
ਹਾਂਜੀ, ਇਹਦੇ ਨਾਲ ਮਸਲੀਨ ਦਾ ਦੁਪੱਟਾ ਹੋਊਗਾ, ਕਾਟਨ ਦਾ ਕੱਪੜਾ, 5 ਮੀਟਰ ਕੱਪੜਾ ਪੂਰਾ ਹੋਊਗਾ।
ਲਓ ਵੀ, ਮਸਲੀਨ ਦਾ ਦੁਪੱਟਾ ਨਾਲ 5 ਮੀਟਰ ਕੱਪੜਾ ਪੂਰਾ ਹੋਊਗਾ ਤੇ ਐਵੇਂ ਦਾ ਬਣ ਜੂ ਇਹ, ਮੰਨ ਲਓ ਹਨਾ,
ਹਾਂ, ਸੇਮ ਡਿਜ਼ਾਈਨ, ਸੇਮ ਡਿਜ਼ਾਈਨ ਹੋਊਗਾ ਦੁਪੱਟਾ, ਵੱਡਾ ਦੁਪੱਟਾ
ਐਵੇਂ ਬਣ ਜੂਗਾ, ਆਹ ਡਿਜ਼ਾਈਨ ਬਣ ਜੂ ਇਹ। ਬਾਕੀ ਦੁਪੱਟਾ ਦੇਖੋ, ਖੁੱਲਾ ਡੁੱਲਾ ਪੂਰਾ ਐਨ। ਲਓ ਵੀ, ਮਸਲੀਨ
ਮਸਲੀਨ ਦਾ। ਕਲਰ ਡਿਜ਼ਾਈਨ ਮਿਲ ਜਾਇਆ ਕਰਨਗੇ ਇਹਦੇ ਵਿੱਚ ਅਵੇਲੇਬਲ ਹੁੰਦੇ। 350 ਰੁਪਏ।
350 ਜੀ।
ਤੇ ਆਹ ਕਲਰ ਡਿਜ਼ਾਈਨ ਨੇ ਇਹਦੇ ਸਾਰੇ।
ਆਹ ਇਹ 'ਚ ਕਲਰ ਡਿਜ਼ਾਈਨ ਪਏ ਨੇ ਸਾਰੇ।
ਚਾਚਾ ਖੋਲੀ ਆ। ਔਰ ਉਸ ਤੋਂ ਅੱਗੇ ਆ ਜਾਓ ਬਾਈ ਜੀ, ਆ ਲਓ ਮੂਰੀਆਂ ਦੀ ਕਢਾਈ, ਪੌਂਚਿਆਂ ਦੀ ਕਢਾਈ।
ਮੂਰੇ ਦੀ ਕਢਾਈ, ਪੌਂਚੇ ਦੀ ਕਢਾਈ।
ਆਹ ਦੇਖੋ, ਇਹ ਹੈਗਾ ਸੂਟ 400 ਰੁਪਏ ਸਿਰਫ, ਔਰ ਰੇਟ ਦੀ ਪੂਰੇ ਬਾਜ਼ਾਰ ਦੀ ਗਾਰੰਟੀ ਹੋਊਗੀ।
ਇਹ 400 ਦਾ ਜੀ
500 ਰੁਪਏ ਆਮ ਬਾਜ਼ਾਰ ਦਾ ਰੇਟ ਹੈ।
ਰੇਟ ਦੀ। ਲਓ ਵੀ,
ਆਹ ਦੋਨੇ ਮੂਰੀਆਂ ਤੇ ਆਊ ਕਢਾਈ।
ਦੋਨੇ ਮੂਰੀਆਂ ਤੇ
ਔਰ ਆਹ ਦੇਖੋ ਕਮੀਜ਼ ਕੈਮਰਿਕ ਕਾਟਨ ਹੈ, ਪਿਓਰ ਵਧੀਆ ਕਾਟਨ।
ਵਧੀਆ ਕਾਟਨ।
ਕਲਰ ਡਿਜ਼ਾਈਨ ਹੈ ਜੇ ਡਾਰਕ ਲਾਈਟ ਚਾਰਟ ਸਾਰੇ ਸਾਡੇ ਕੋਲ ਮਿਲਦੇ। ਸੈਮੀ ਪਿਓਰ ਦਾ ਦੁਪੱਟਾ ਜੀ।
ਠੀਕ ਆ ਜੀ। ਸੈਮੀ ਪਿਓਰ ਦਾ ਦੁਪੱਟਾ।
ਇਹਦੇ ਵਿੱਚ ਕਲਰ ਚਾਰਟ ਆ ਡਾਰਕ ਲਾਈਟ ਹੁੰਦੇ ਨੇ ਆਪਣੇ ਕੋਲ ਸਾਰੇ ਅਵੇਲੇਬਲ ਹੁੰਦੇ ਨੇ ਤਕਰੀਬਨ।
ਲਓ ਜੀ,
ਆਹ ਇੱਦਾਂ ਦੇ ਕਲਰ ਚਾਰਟ ਨੇ ਸਾਰੇ।
ਇਹ ਸਾਰੀ ਮੂਹਰੇ ਦੀ ਕਢਾਈ ਹੋਈ ਇਹਨਾਂ ਦੇ, ਇਹ ਸਾਰੇ।
ਹਾਂਜੀ, ਇਹ ਮੂਰੀਆਂ ਦੀ ਕਢਾਈ ਮਿਲੂਗੀ। ਆਹ ਡਿਜ਼ਾਈਨ ਨੇ, ਇਸ ਤਰ੍ਹਾਂ ਦੇ ਡਿਜ਼ਾਈਨ ਮਿਲਣਗੇ ਇਹਦੇ ਵਿੱਚ, ਇਸ ਤਰ੍ਹਾਂ ਦੇ ਡਿਜ਼ਾਈਨ ਮਿਲਣਗੇ।
ਠੀਕ ਆ, ਠੀਕ ਠੀਕ ਆ, ਠੀਕ
ਡਿਜ਼ਾਈਨ ਚੇਂਜ ਹੋ ਕੇ ਆਉਂਦੇ ਰਹਿੰਦੇ ਆ ਹਰ ਵਾਰੀ ਆਪਣੇ ਕੋਲ।
ਠੀਕ ਆ, ਠੀਕ ਆ। ਲਓ
ਔਰ ਇਸ ਤੋਂ ਬਾਅਦ ਆ ਗਿਆ ਜੀ ਆਹ ਦੇਖੋ ਚਿਕਨ ਦੀ ਕਢਾਈ ਵਾਲਾ, ਅੱਜ ਕੱਲ੍ਹ ਐਤਕੀ ਬਹੁਤ ਰਿਵਾਜ ਹੈ ਇਹਦਾ।
ਚਿਕਨ ਦੀ ਕਢਾਈ ਵਾਲਾ। ਹੂੰ ਹੂੰ
ਪਿਓਰ ਕਾਟਨ ਦਾ ਕੱਪੜਾ, ਫਰੰਟ ਪੱਲੇ ਤੇ ਵੀ ਕਢਾਈ ਹੈ ਚਿਕਨ ਦੀ ਪੂਰੀ, ਬੈਕ ਪੱਲੇ ਤੇ ਵੀ ਫੁੱਲ ਕਢਾਈ ਆਊਗੀ, ਫੁੱਲ ਕਢਾਈ ਚਿਕਨ ਦੀ।
ਲਓ ਜੀ,
ਪਲੇਨ ਬਾਟਮ ਹੈ ਔਰ ਸੈਮੀ pure ਦਾ ਦੁਪੱਟਾ ਹੈ।
Plain bottom, semi pure ਦਾ, ਇਹ ਵੀ 400 ਦਾ।
ਇਹ ਵੀ 400 ਰੁਪਏ ਦੀ ਰੇਂਜ ਦੇ ਵਿੱਚ ਹੈ। ਇੱਧਰ ਪਤਾ ਕਰ। ਉਸ ਤੋਂ ਬਾਅਦ ਇਹਦੇ ਵਿੱਚ ਆਹ ਰੰਗ ਡਿਜ਼ਾਈਨ ਆ ਜਾਣਗੇ, ਕਲਰ ਡਿਜ਼ਾਈਨ ਸਾਰੇ ਸਾਰੇ।
ਅੱਛਾ, ਇਹ 'ਚ ਦਿਖਾਈ ਇੱਕ ਡਿਜ਼ਾਈਨ ਕੱਢ ਕੇ ਹੋਰ ਯਾਰ ਕੋਈ ਵਧੀਆ ਜਿਹਾ ਰੰਗ ਆਹ ਦਿਖਾ ਦੇ। ਹਾਂ,
ਆਹ ਦਿਖਾ, ਹਾਂ ਆਹ ਦੇਖੋ, ਬਾਕੀ ਕਲਰ ਕਈ ਅਵੇਲੇਬਲ ਹੁੰਦੇ ਨੇ।
ਲਓ ਵੀ ਆਹ ਦੇਖੋ, ਇਹਦਾ ਪਲਾਜ਼ੋ ਵੀ ਬਣ ਜੂਗਾ ਨਾ? ਪਲਾਜ਼ੋ ਵੀ ਬਣ ਜੂ ਇਹਦਾ।
ਹਾਂ, ਜੋ ਮਰਜ਼ੀ ਬਣਾਓ। ਪਲਾਜ਼ੋ ਨੂੰ ਕੱਪੜਾ ਘੱਟ ਲੱਗਦਾ, 2 ਮੀਟਰ ਦਾ ਪਲਾਜ਼ੋ ਬਣ ਜਾਂਦਾ। ਸਲਵਾਰ ਦਾ 2.5 ਮੀਟਰ ਦਾ ਕੱਪੜਾ ਹੁੰਦਾ ਪੂਰਾ ਸਲਵਾਰ ਦਾ।
ਲਓ ਵੀ ਪਲਾਜ਼ੋ ਵੀ ਬਣਾ ਸਕਦੇ ਤੁਸੀਂ ਇਹਦਾ।
ਆਹ ਸਲਵਾਰ ਦਾ ਕੱਪੜਾ ਹੈ, ਸੈਮੀ ਪਿਓਰ ਦਾ ਦੁਪੱਟਾ ਹੋਊਗਾ। ਜਾਂ ਪਲਾਜ਼ੋ ਸੂਟ ਬਣਾਓ, ਜ਼ਿਆਦਾਤਰ ਅੱਜ ਕੱਲ੍ਹ ਪਲਾਜ਼ੋ ਸੂਟ ਬਣਾਉਂਦੇ ਨੇ ਇਹਨਾਂ ਦੇ।
ਹਾਂ, ਪਲਾਜ਼ੋ ਬਣਾਉਂਦੇ ਨੇ।
ਕੱਪੜਾ ਪੂਰਾ ਹੋਊਗਾ, ਕੱਪੜੇ ਦੀ ਗਾਰੰਟੀ ਸਾਡੀ ਪੂਰੀ ਫੁੱਲ।
ਕੱਪੜਾ ਪੂਰਾ ਹੋਊਗਾ।
ਕੱਪੜਾ ਘੱਟ ਜੇ ਅਸੀਂ ਵਾਪਸ ਲਵਾਂਗੇ ਸਾਡਾ
ਆਹ ਇਹਦੇ ਕਲਰ ਆਪਸ਼ਨ ਪਈ ਆ। ਲਓ ਵੀ ਕੱਪੜਾ ਬਾਈ ਕਹਿੰਦਾ ਘੱਟ ਗਿਆ, ਵਾਪਸ ਲਵਾਂਗੇ।
ਕੱਪੜੇ ਦੀ ਸਾਡੀ ਪੂਰੀ ਫੁੱਲ, ਪੂਰਾ ਕੱਪੜਾ ਹੋਊ।
ਤੇ ਹਰੇਕ ਐਤਵਾਰ ਤੁਸੀਂ ਸ਼ਹਿਰ Malerkotla ਆ ਸਕਦੇ ਹੋ। ਬਾਕੀ ਜੇ ਤੁਸੀਂ ਆਨਲਾਈਨ ਮੰਗਾਉਣੇ ਆ, ਆਨਲਾਈਨ ਵੀ ਤੁਹਾਡੇ ਘਰੇ ਪਹੁੰਚਦੇ ਹੋ ਜਾਣਗੇ। ਤਾਂ ਸਕਰੀਨ ਦੇ ਉੱਪਰ ਨੰਬਰ ਚੱਲਦਾ, ਉਹ 'ਤੇ ਤੁਸੀਂ ਕਾਲ ਕਰ ਸਕਦੇ ਹੋ। ਲਓ ਵੀ ਆਹ ਦੁਪੱਟੇ ਦਿਖਾ ਦੇ।
400। ਦੁਪੱਟਾ
ਲਓ ਵੀ ਬਹੁਤ ਇਕੱਠ ਆ ਸੇਲ ਦੇ ਵਿੱਚ। ਅੱਛਾ, ਲਓ ਵੀ
ਸਲਵਾਰ ਸੂਟ ਸੈਮੀ ਪਿਓਰ ਦਾ ਦੁਪੱਟਾ ਹੈ, ਨਾਲ ਕਲਰ ਡਿਜ਼ਾਈਨ ਮਿਲ ਜਾਣਗੇ ਸਾਰੇ।
ਤੇ ਬਹੁਤ ਆਪਸ਼ਨ ਆ ਸੂਟਾਂ ਦੀ, ਤੁਸੀਂ ਦੇਖ ਸਕਦੇ ਹੋ।
ਫੁੱਲ ਕਢਾਈ ਹੈ, ਦੇਖ ਲਓ ਕਲਰ।
ਲਓ ਵੀ ਆਹ ਤੁਹਾਨੂੰ ਪਲਾਜ਼ੋ ਦਿਖਾਉਣੇ ਆ ਆਪਾਂ,
ਆ ਲਓ ਜੀ, ਕਲਰ ਡਿਜ਼ਾਈਨ ਆਣਗੇ ਸਾਰੇ। ਆ ਆ ਲਓ, ਆਹ ਵਾਲੇ ਕਲਰ ਨੇ, ਆਹ ਕਲਰ ਨੇ, ਆਹ ਵਾਲਾ ਕਲਰ ਹੈ, ਲਵੈਂਡਰ ਕਲਰ, ਆਹ ਕਲਰ ਨੇ, ਆਹ ਕਲਰ ਹੈ ਔਰ ਆਹ ਕਲਰ ਆਉਣਗੇ, ਆਹ ਕਲਰ ਵਾਲੇ, ਆਹ ਕਲਰ ਹੈ, ਸਾਰੇ ਕਲਰ ਡਿਜ਼ਾਈਨ ਨੇ।
ਤੇ ਆਹ ਕਲਰ ਡਿਜ਼ਾਈਨ ਆ ਜਾਣਗੇ। ਲਓ ਬ੍ਰੈਂਡਰ ਕਲਰ।
ਲਓ, ਇਹ 'ਚ ਕਲਰ ਲਾਈਟ ਚਾਰਟ ਆ ਸਾਰੇ ਦੇ ਵਿੱਚ। ਪਿਸਤਾ ਕਲਰ ਹੋ ਗਿਆ, ਜਿਵੇਂ ਲਾਈਟ ਯੈਲੋ ਕਲਰ ਹੈ, ਬਾਬਾ ਕਲਰ ਹੈ, ਇਸ ਤਰ੍ਹਾਂ ਦੇ ਕਲਰ ਆਉਣਗੇ ਸਾਰੇ ਲਾਈਟ ਚਾਰਟ ਨਾਲ।
ਠੀਕ ਆ, ਠੀਕ ਆ, ਐਵੇਂ ਸਾਰੇ ਕਲਰ ਤੁਹਾਨੂੰ ਮਿਲ ਜਾਣਗੇ।
400 ਰੁਪਏ ਦੁਪੱਟਾ ਸੂਟ, ਚਿਕਨ ਦੀ ਕਢਾਈ ਹੈ, ਸਾਰੇ ਕਮੀਜ਼ ਨੂੰ।
400 ਰੁਪਏ। ਤੇ ਬਾਕੀ ਆਹ ਦੇਖੋ ਇੱਧਰ।
ਕਾਟਨ ਦਾ ਕੱਪੜਾ, ਬਹੁਤ ਰਿਵਾਜ ਹੈ ਜੀ ਇਹਦਾ।
ਲਓ ਵੀ ਬਹੁਤ ਸਸਤੇ ਤੇ ਵਧੀਆ ਸੂਟ ਤੁਹਾਨੂੰ ਸ਼ਹਿਰ Malerkotla ਮਿਲ ਜਾਣਗੇ। ਤੇ ਜਿਵੇਂ ਆਹ ਸੂਟ ਖੁੱਲਿਆ ਹੋਇਆ ਦੇਖ ਸਕਦੇ ਹੋ। ਲਓ ਵੀ ਤੇ ਸਿਰਫ 400 ਰੁਪਏ ਦਾ। ਤੇ ਤੁਸੀਂ ਘਰ ਬੈਠੇ ਵੀ ਆਨਲਾਈਨ ਮੰਗਵਾ ਸਕਦੇ ਹੋ। ਆਨਲਾਈਨ ਜੇ ਤੁਸੀਂ ਘਰੇ ਮੰਗਵਾਉਣਾ ਤਾਂ ਸਕਰੀਨ ਦੇ ਉੱਪਰ ਨੰਬਰ ਚੱਲਦਾ, ਤੁਸੀਂ ਉਹ 'ਤੇ ਸਾਨੂੰ ਮੈਸੇਜ ਕਰ ਸਕਦੇ ਹੋ ਜਾਂ ਇੰਸਟਾਗ੍ਰਾਮ 'ਤੇ ਸਾਨੂੰ ਮੈਸੇਜ ਕਰ ਸਕਦੇ ਹੋ। ਤੇ ਘਰ ਬੈਠੇ ਤੁਸੀਂ ਇਹ ਸੂਟ ਆਰਡਰ ਕਰ ਸਕਦੇ ਹੋ। ਲਓ ਵੀ ਤੇ ਕਾਟਨ ਦੇ ਪਿਓਰ ਪੱਕੇ ਰੰਗ ਵਾਲੀ ਕੈਮਰਿਕ ਕਾਟਨ,
ਕਾਟਨ ਦਾ, ਪਿਓਰ ਕਾਟਨ, ਕੈਮਰਿਕ cotton ਹੈ, ਵਧੀਆ ਪੱਕੇ ਰੰਗਾਂ ਦਾ। ਦੇਖੋ, ਡਿਜ਼ਾਈਨ ਕਲਰ ਮਿਲ ਜਾਣਗੇ ਔਰ ਪਲੇਨ ਸਲਵਾਰ ਹੋਊਗੀ ਨਾਲ।
ਦੋਨੋਂ ਪਾਸੇ ਪ੍ਰਿੰਟ ਆ ਨਾ ਇਹ।
ਹਾਂਜੀ, ਕਮੀਜ਼ ਪ੍ਰਿੰਟ ਹੈ, ਪਲੇਨ ਸਲਵਾਰ, ਸੈਮੀ ਪਿਓਰ ਦਾ ਦੁਪੱਟਾ।
ਠੀਕ ਹੈ। ਸੈਮੀ ਪਿਓਰ ਦਾ ਦੁਪੱਟਾ।
ਆਹ ਕਲਰ ਨੇ ਜੀ ਇਹਦੇ, ਆਹ ਵਾਲੇ ਕਲਰ ਡਿਜ਼ਾਈਨ ਨੇ, ਫੋਟੋ ਲੱਗੀ ਹੋਈ ਸਭ ਇਸ ਤਰ੍ਹਾਂ ਫੋਟੋ ਸੇਮ ਡਿਜ਼ਾਈਨ ਹੋਊਗਾ।
ਆਹ ਕਲਰ ਆਪਸ਼ਨ ਆ ਗਈ ਇਹਦੇ ਵਿੱਚ। ਲਓ ਵੀ ਆਹ ਕਲਰ ਆਪਸ਼ਨ ਆ ਗਈ,
ਆਹ ਲਓ ਜੀ, ਆਹ ਕਲਰ ਨੇ, ਆਹ ਕਲਰ ਨੇ ਇਹਦੇ,
ਰੰਗ ਡਿਜ਼ਾਈਨ ਵਾਧੂ ਨੇ। ਆਹ ਆ ਗਏ।
ਤੇ ਆਹ ਵਾਲੇ ਕਲਰ ਆਉਣਗੇ, ਆਹ ਕਲਰ ਆਉਣਗੇ ਇਹਦੇ, ਆਹ ਕਲਰ ਆਉਣਗੇ ਇਹਦੇ, ਆਹ ਵਾਲੇ ਕਲਰ ਚਾਰਟ ਆਊਗਾ ਜੀ।
ਲਓ ਵੀ ਆਹ ਦੇਖੋ,
ਆਹ ਜੀ, ਇਹਦੇ
ਇਹ ਦਿਖਾਉਣਾ ਤੁਹਾਨੂੰ ਖੋਲ ਕੇ। ਬਹੁਤ ਵਧੀਆ ਕੱਪੜਾ, ਦੋਨੋਂ ਸਾਈਡ ਪ੍ਰਿੰਟ ਵੀ ਉਹਦੇ ਵਾਂਗੂ ਹੀ।
ਆਹ ਦੇਖੋ ਕਲਰ ਔਰ ਇੱਕ ਆਹ ਡਿਜ਼ਾਈਨ ਦੇਖੋ ਲਓ,
ਆਹ ਡਿਜ਼ਾਈਨ ਆ ਗਿਆ ਇੱਕ।
ਹਾਂ, ਕੈਮਰਿਕ ਕਾਟਨ ਦੇ ਕਮੀਜ਼ ਆਉਣਗੇ, ਕਲਰ ਪੱਕੇ ਨੇ।
ਠੀਕ ਆ ਜੀ।
ਕੈਮਰਿਕ ਕਾਟਨ ਦਾ ਕਲਰ ਨਹੀਂ ਕਦੇ ਫੇਟ ਹੁੰਦਾ ਹੈਗਾ। ਲਓ ਯਾਰ,
ਲਓ ਵੀ, ਕੈਮਰਿਕ ਕਾਟਨ ਦੇ ਕਮੀਜ਼ ਨੇ, ਕਲਰ ਪੱਕੇ ਨੇ ਤੇ ਕੱਪੜੇ ਦੀ ਫੁੱਲ ਗਾਰੰਟੀ ਆ, ਕੋਈ ਐਵੇਂ ਨਹੀਂ ਹੈਗਾ ਵੀ ਹਾਂ।
ਕੱਟ ਪੂਰੀ ਹੋਊਗੀ, ਕੱਪੜਾ ਘਟ ਗਿਆ ਸੂਟ ਵਾਪਸ, ਇੰਨੀ ਗਾਰੰਟੀ ਹੈ ਸਾਡੀ ਵੀ ਕੱਪੜਾ ਸਾਡਾ ਘਟ ਜਾਵੇ ਅਸੀਂ ਵਾਪਸ ਲਵਾਂਗੇ।
ਲਓ ਵੀ, ਕੱਪੜਾ ਘਟ ਗਿਆ ਤਾਂ ਸੂਟ ਵਾਪਸ। ਤੇ ਬਾਕੀ ਜੇ ਤੁਸੀਂ ਆਨਲਾਈਨ ਮੰਗਵਾਉਣਾ ਤਾਂ ਸਕਰੀਨ ਤੇ ਨੰਬਰ ਚੱਲਦਾ, ਤੁਸੀਂ ਉਹ 'ਤੇ ਮੈਸੇਜ ਕਰੋ ਜਾਂ ਸਾਨੂੰ ਇੰਸਟਾਗ੍ਰਾਮ ਦੇ ਉੱਪਰ ਮੈਸੇਜ ਕਰਕੇ ਆਨਲਾਈਨ ਮੰਗਵਾ ਸਕਦੇ ਹੋ। ਲਓ ਜੀ, ਤੇ ਇੱਧਰ ਵੀ ਜਿਵੇਂ ਬਹੁਤ ਸਾਰਾ ਕੱਪੜਾ ਤੁਹਾਨੂੰ ਮਿਲ ਜੂ ਸ਼ਹਿਰ Malerkotla ਤੇ ਬਹੁਤ ਹੀ ਸਸਤਾ ਮਿਲ ਜੂਗਾ ਨਾ। ਜਿਵੇਂ ਆਹ ਦੇਖ ਸਕਦੇ ਹੋ, ਬਹੁਤ ਸਸਤਾ ਤੁਹਾਨੂੰ ਇਹ ਮਿਲ ਜੂਗਾ। ਲਓ ਜੀ।
ਹਾਂ, 350। ਹਾਂਜੀ, ਦੁਪੱਟਾ।
ਲਓ ਜੀ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਸ਼ਹਿਰ Malerkotla ਦੀ ਕੱਪੜਿਆਂ ਦੀ ਸੇਲ ਦਿਖਾਈ ਹੈ, ਜਿਹੜੀ ਕਿ ਹਰੇਕ ਐਤਵਾਰ ਨੂੰ ਲੱਗਦੀ ਆ। ਤੇ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਆ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਕੱਪੜਾ ਕਿਵੇਂ ਲੱਗਿਆ ਤੇ ਵੀਡੀਓ ਕਿਵੇਂ ਲੱਗੀ। ਬਾਕੀ ਜੇ ਕੋਈ ਵੀ ਤੁਹਾਡੀ ਰਿਕੁਆਇਰਮੈਂਟ ਆ, ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ, ਸਕਰੀਨਸ਼ਾਟ ਭੇਜ ਸਕਦੇ ਹੋ, ਤੁਹਾਨੂੰ ਉਹ ਕੱਪੜਾ ਤੁਹਾਡੇ ਘਰ ਤੱਕ ਪਹੁੰਚਦਾ ਹੋਊਗਾ। ਤੇ ਠੀਕ ਆ ਜੀ, ਅੱਜ ਦੀ ਵੀਡੀਓ ਨੂੰ ਫਿਰ ਐਂਡ ਕਰਦੇ। ਤੇ ਇਹ ਸੇਲ ਹਰੇਕ ਐਤਵਾਰ ਨੂੰ ਸ਼ਹਿਰ Malerkotla ਲੱਗਦੀ ਆ, ਲੋਹਾ ਬਾਜ਼ਾਰ ਦੇ ਬਿਲਕੁਲ ਕੋਲੇ। ਇਹਨੂੰ ਸੰਡੇ ਮਾਰਕੀਟ ਕਹਿ ਦਿੰਦੇ ਆ। ਤੁਸੀਂ ਸੰਡੇ ਮਾਰਕੀਟ ਪੁੱਛ ਕੇ ਤੁਸੀਂ ਸ਼ਹਿਰ Malerkotla ਆ ਸਕਦੇ ਹੋ। ਤਾਂ ਬਹੁਤ ਵੱਡੀ ਇਹ ਸੇਲ ਹੁੰਦੀ ਹੈ ਤੇ ਬਹੁਤ ਸਸਤਾ ਕੱਪੜਾ ਹੁੰਦਾ। ਤੇ ਜਿਵੇਂ ਆਪਾਂ ਲੇਡੀ ਸੂਟ ਕਹਿੰਦੇ ਹਾਂ, 200 ਰੁਪਏ ਤੋਂ ਇੱਥੋਂ ਸਟਾਰਟ ਹੋ ਜਾਂਦਾ ਤੇ ਉੱਥੋਂ ਉੱਪਰ ਜਿੰਨਾ ਮਰਜ਼ੀ ਤੁਸੀਂ ਲੈ ਸਕਦੇ ਹੋ, 200, 300, 400, ਤੇ ਬਹੁਤ ਸੋਹਣਾ ਕੱਪੜਾ ਹੁੰਦਾ। ਤੇ ਠੀਕ ਆ ਜੀ, ਅੱਜ ਦੀ ਵੀਡੀਓ ਨੂੰ ਐਂਡ ਕਰਦੇ ਹਾਂ। ਤੇ ਮੈਂ ਇੱਕ ਵਾਰ ਫੇਰ ਤੁਹਾਨੂੰ ਦੱਸਦਾ ਵੀ ਇਹ ਸੇਲ ਹਰੇਕ ਐਤਵਾਰ ਨੂੰ ਲੋਹਾ ਬਾਜ਼ਾਰ ਦੇ ਕੋਲੇ ਸੰਡੇ ਮਾਰਕੀਟ ਲੱਗਦੀ ਹੈ। ਠੀਕ ਹੈ ਜੀ, ਤੁਸੀਂ ਪੁੱਛ ਕੇ ਜੇ ਮੇਰੇ ਕੋਲੇ ਆਉਣੇ, ਸੰਡੇ ਮਾਰਕੀਟ ਪਤਾ ਕਰਕੇ ਆ ਸਕਦੇ ਹੋ। ਤੇ ਜੇ ਕੋਈ ਵੀ ਤੁਹਾਡੀ ਰਿਕੁਆਇਰਮੈਂਟ ਹੋਈ ਤਾਂ ਸਕਰੀਨ ਦੇ ਉੱਪਰ ਨੰਬਰ ਚੱਲਦੇ ਆ, ਤੁਸੀਂ ਉਹ 'ਤੇ ਮੈਸੇਜ ਕਰ ਸਕਦੇ ਹੋ। ਕੋਈ ਵੀ ਤੁਸੀਂ ਸੂਟ ਘਰ ਬੈਠੇ ਮੰਗਵਾਉਣਾ, ਉਹ ਮੰਗਵਾ ਸਕਦੇ ਹੋ। ਠੀਕ ਆ ਜੀ, ਅੱਜ ਦੀ ਵੀਡੀਓ ਨੂੰ ਕਰਦੇ ਹਾਂ ਆਪਾਂ ਐਂਡ।